ਮੈਂ ਕੀ ਇਦਾਂ ਦੇ ਕਰਮ ਕਰਾਂ, ਕੀ ਮੈਂ ਇਦਾਂ ਦੇ ਬੋਲ ਬੋਲਾਂ ਕਿ ਮੇਰੇ ਰਿਸ਼ਤੇ ਹੋਰ ਜ਼ਿਆਦਾ ਅੱਛੇ ਹੋ ਜਾਣ? ਕੀ ਮੈਂ ਇਦਾਂ ਦੇ ਕਰਮ ਕਰਾਂ ਕਿ ਮੇਰੇ ਪਰਿਵਾਰ ਵਿੱਚ ਹੋਰ ਜ਼ਿਆਦਾ ਪਿਆਰ ਹੋਵੇ, ਅੱਛਾਈ ਵਧੇ? ਕਿਉਂਕਿ ਅੱਛਾਈ ਵਧਾਉਣ ਵਾਸਤੇ, ਪਿਆਰ ਵਧਾਉਣ ਵਾਸਤੇ ਸਾਨੂੰ ਇਹ ਗੱਲ ਯਾਦ ਰੱਖਣਾ ਕਿ ਜੇ ਚਾਹੁੰਦੇ ਆ ਪਰਿਵਾਰ 'ਚ ਪਿਆਰ ਵਧੇ, ਅੱਛਾਈ ਵਧੇ, ਤਾਂ ਸਮਝਾਉਣ ਨਾਲ ਨਹੀਂ, ਕਰਕੇ ਦਿਖਾਉਣ ਨਾਲ ਹੀ ਅੱਛਾਈ ਵਧਣੀ ਹੈ। ਸਮਝਦੇ ਹੋ ਕਿ ਨਹੀਂ? ਇਸ ਲਈ ਤਾਂ ਹੀ ਤਾਂ ਕਹਿੰਦੇ ਕਿ ਇਹ ਅੱਜ ਇਨਸਾਨ ਦੇ ਉੱਪਰ ਇੱਕ ਬਹੁਤ ਬੜੀ ਜ਼ਿੰਮੇਵਾਰੀ ਹੈ। ਜਿੱਦਾਂ ਕਿਹਾ ਜਾਂਦਾ ਨਾ, ਇੱਕ ਕਹਾਣੀ ਹੈ ਕਿ ਇੱਕ ਬਜ਼ੁਰਗ ਨੱਬੇ ਸਾਲ ਦਾ, ਨੱਬੇ ਪਚਾਨਵੇਂ ਸਾਲ ਦੀ ਉਹਦੀ ਉਮਰ ਸੀ ਤੇ ਇੱਕ ਬੂਟਾ ਲਾ ਰਿਹਾ ਸੀ। ਇੱਕ ਛੋਟਾ ਜਿਹਾ ਪੌਦਾ ਜ਼ਮੀਨ 'ਚ ਬੀਜ ਰਿਹਾ ਸੀ, ਲਾ ਰਿਹਾ ਸੀ ਤੇ ਇੱਕ ਆਦਮੀ ਗੁਜ਼ਰਿਆ ਉੱਥੋਂ ਦੀ, ਦੇਖਿਆ ਕਿ ਬਜ਼ੁਰਗ ਦੇ ਹੱਥ ਕੰਬਦੇ ਐ, ਦਾੜ੍ਹੀ ਚਿੱਟੀ, ਸਿਰ ਦੇ ਵਾਲ ਚਿੱਟੇ, ਕੰਬਦੇ ਹੱਥਾਂ ਨਾਲ ਉਹ ਪੌਦੇ ਨੂੰ ਲਗਾ ਰਿਹਾ ਹੈ, ਮਿੱਟੀ ਪਾ ਰਿਹਾ ਵਿੱਚ। ਤਾਂ ਉਹਨੇ ਜਦੋਂ ਬਜ਼ੁਰਗ ਦੀ ਹਾਲਤ ਦੇਖੀ, ਉਹ ਕਹਿੰਦਾ, ਬਜ਼ੁਰਗੋ, ਆ ਤੁਹਾਡੀ ਹਾਲਤ ਦੇਖ ਕੇ ਲੱਗਦਾ ਨਹੀਂ ਕਿ ਜਿਹੜਾ ਬੂਟਾ ਤੁਸੀਂ ਲਾ ਰਹੇ ਹੋ ਇਹਦੇ ਫਲ ਖਾਣ ਵਾਸਤੇ ਤੁਸੀਂ ਬਚੋਗੇ, ਕਿਉਂਕਿ ਤੁਹਾਡੇ ਹੱਥ ਕੰਬ ਰਹੇ ਆ, ਪੌਦਾ ਛੋਟਾ ਜਿਹਾ ਹੈ, ਇਹਨੂੰ ਤਾਂ ਵਾਧੇ ਵਾਧੇ ਨੂੰ ਅੱਠ ਦਸ ਸਾਲ ਲੱਗ ਜਾਣੇ ਹੈ। ਵੀ ਤੁਹਾਡੀ ਹਾਲਤ ਇਦਾਂ ਦੀ ਹੈ, ਤੁਹਾਨੂੰ ਦੇਖ ਕੇ, ਤੁਹਾਡੀ ਸਿਹਤ ਨੂੰ ਦੇਖ ਕੇ ਲੱਗਦਾ ਨਹੀਂ ਕਿ ਜਿਹੜਾ ਬੀਜ ਤੁਸੀਂ ਜਾਂ ਪੌਦਾ ਤੁਸੀਂ ਬੀਜ ਰਹੇ ਹੋ ਇਹਦੇ ਫਲ ਖਾਣ ਵਾਸਤੇ ਜਾਂ ਇਹਦੀ ਛਾਂ 'ਚ ਬੈਠਣ ਵਾਸਤੇ ਤੁਸੀਂ ਜੀਂਦੇ ਵੀ ਰਹੋਗੇ, ਲੱਗਦਾ ਨਹੀਂ ਹੈ, ਫਿਰ ਕਿਉਂ ਕੋਸ਼ਿਸ਼ ਕਰ ਰਹੇ ਹੋ? ਤਾਂ ਬਜ਼ੁਰਗ ਨੇ ਬੜਾ ਪਿਆਰਾ ਜਵਾਬ ਦਿੱਤਾ, ਕਹਿੰਦਾ, ਬੇਟਾ, ਅੱਜ ਤੱਕ ਮੈਂ ਜਿਨ੍ਹਾਂ ਫਲਾਂ ਦੇ ਪੇੜ, ਜਿਨ੍ਹਾਂ ਪੇੜਾਂ ਦੇ ਫਲ ਖਾਧੇ ਨਾ, ਅੱਜ ਤੱਕ ਮੈਂ ਜਿਨ੍ਹਾਂ ਪੇੜਾਂ ਦੀ ਛਾਂ ਥੱਲੇ ਬੈਠ ਕੇ ਉਹਦਾ ਆਨੰਦ ਲਿਆ, ਉਹ ਮੈਂ ਨਹੀਂ ਲਾਏ ਸੀ, ਕਿਸੇ ਹੋਰ ਨੇ ਲਾਏ ਸੀ। ਅੱਜ ਮੈਂ ਚਾਹੁੰਦਾ ਹਾਂ ਕੁਝ ਇਦਾਂ ਦੇ ਪੇੜ ਆਪਣੇ ਹੱਥੀਂ ਲਾ ਜਾਵਾਂ ਕਿ ਮੈਂ ਰਵਾਂ ਨਾ ਰਵਾਂ, ਪਰ ਮੇਰੇ ਲਾਏ ਪੇੜ ਇਹ ਦੂਜਿਆਂ ਨੂੰ ਠੰਡੀ ਛਾਂ ਤਾਂ ਮਿੱਠੇ ਫਲ ਦਿੰਦੇ ਰਹਿਣ। ਕਹਿੰਦੇ ਸੋਚ ਹੈ ਮੇਰੀ। ਕਦੋਂ ਤੱਕ ਅਸੀਂ ਇਹੀ ਸੋਚ ਰੱਖਾਂਗੇ ਕਿ ਮੈਂ ਪੇੜ ਲਾਣਾ ਤਾਂ ਫਲ ਵੀ ਮੈਂ ਖਾਣਾ ਹੈ, ਮੈਂ ਪੇੜ ਲਾਣਾ ਤਾਂ ਛਾਂ ਥੱਲੇ ਵੀ ਮੈਂ ਹੀ ਬੈਠਣਾ ਹੈ? ਹੁਣ ਜਿਹੜਾ ਮੈਂ ਮੈਂ ਕਰਦਾ ਹੈ, ਤਾਂ ਹੀ ਤਾਂ ਕਹਿੰਦੇ ਬੱਕਰੀ ਜੋ ਮੈਂ ਮੈਂ ਕਰੇ ਗਲੇ ਛੁਰੀ ਫਿਰਵਾਏ। ਜਿਹੜੀ ਮੈਂ ਮੈਂ ਕਰਦੀ ਹੈ ਨਾ ਬੱਕਰੀ, ਉਹਦੇ ਪੱਲੇ ਕੁਝ ਨਹੀਂ ਪੈਂਦਾ, ਉਲਟਾ ਜਾਨ ਗਵਾ ਜਾਂਦੀ ਹੈ। ਔਰ ਜਿਹੜਾ ਮੈਨਾ ਜੋ ਮੈਂ ਨਾ ਕਹੇ ਸਭ ਕੇ ਮਨ ਕੋ ਭਾਏ। ਕਹਿੰਦੇ ਮੈਨਾ ਕਹਿੰਦੀ ਮੈਂ ਹੈ ਨਹੀਂ, ਜੋ ਹੈ ਉਹੀ ਹੈ, ਉਹ ਸਾਰਿਆਂ ਨੂੰ ਚੰਗੀ ਲੱਗਦੀ ਹੈ। ਇਹ ਇਸ਼ਾਰਾ ਹੈ ਇੱਕ ਕਿ ਹਮੇਸ਼ਾ ਅਸੀਂ ਇਹ ਕਹਿੰਦੇ ਕਿ ਆਹ ਚੀਜ਼ ਮੈਨੂੰ ਲਾਭ ਦੇਵੇ, ਮੈਨੂੰ ਫਾਇਦਾ ਦੇਵੇ। ਪਰ ਬਜ਼ੁਰਗ ਦੀ ਕਹਿਣੀ ਕੀ ਹੈ? ਕਹਿੰਦੇ ਅੱਜ ਤੱਕ ਜਿਹਨਾਂ ਪੇੜਾਂ ਦੇ ਫਲ ਮੈਂ ਖਾਧੇ, ਜਿਹਨਾਂ ਪੇੜਾਂ ਦੀ ਛਾਂ ਥੱਲੇ ਮੈਂ ਬੈਠਾ, ਮੈਂ ਨਹੀਂ ਲਾਏ ਸੀ, ਉਹ ਕਿਸੇ ਹੋਰ ਨੇ ਲਾਏ ਸੀ। ਔਰ ਅੱਜ ਮੈਂ ਚਾਹੁੰਦਾ ਕਿ ਮੈਂ ਕੁਝ ਐਸੇ ਬੂਟੇ ਲਾ ਜਾਵਾਂ, ਪੌਦੇ ਲਾ ਜਾਵਾਂ ਕਿ ਮੈਂ ਰਵਾਂ ਨਾ ਰਵਾਂ, ਪਰ ਉਹ ਮੇਰੇ ਲਾਏ ਪੌਦੇ ਦੂਜਿਆਂ ਨੂੰ ਮਿੱਠੇ ਫਲ ਦੇਣ, ਦੂਜਿਆਂ ਨੂੰ ਠੰਡੀ ਛਾਂ ਦੇਣ। ਹੁਣ ਤੁਸੀਂ ਵੀ ਜੀਵਨ 'ਚ ਥੋੜਾ ਸੋਚਣਾ ਹੈ ਕਿ ਤੁਸੀਂ ਵੀ ਇਹ ਸੋਚੋ ਕਿ ਮੈਂ ਵੀ ਕੁਛ ਇਦਾਂ ਦੀ ਜ਼ਿੰਦਗੀ 'ਚ ਕਰਨੀ ਕਰ ਜਾਵਾਂ, ਮੈਂ ਵੀ ਕੁਛ ਐਸੇ ਪੌਦੇ ਲਾ ਜਾਵਾਂ, ਮੈਂ ਵੀ ਕੁਛ ਐਸੇ ਪੇੜ ਲਾ ਜਾਵਾਂ ਕਿ ਕੱਲ੍ਹ ਨੂੰ ਮੈਂ ਰਵਾਂ ਨਾ ਰਵਾਂ, ਪਰ ਮੇਰੀ ਔਲਾਦ, ਮੇਰੇ ਬੱਚੇ ਇਹ ਸੰਸਾਰ ਉਹਨਾਂ ਫਲਾਂ ਦਾ ਸਵਾਦ ਲੈ ਸਕਣ, ਉਹਨਾਂ ਪੇੜਾਂ ਦੀ ਠੰਡੀ ਛਾਂ ਮਾਣਨ ਸਕਣ, ਉਹਦਾ ਫਾਇਦਾ ਲੈ ਸਕਣ। ਔਰ ਇੱਥੇ ਪੇੜ ਸਿਰਫ ਇਹ ਬਾਹਰੀ ਪੇੜ ਨਹੀਂ ਹੈ, ਇਹ ਕਹਾਣੀ ਨੂੰ ਥੋੜਾ ਹੋਰ ਗਹਿਰਾਈ 'ਚ ਲੈ ਕੇ ਜਾਣਾ ਹੈ। ਇੱਕ ਪੇੜ ਹੁੰਦਾ ਨਾ ਬੀਜ, ਪੌਦਾ, ਪਰ ਜਦੋਂ ਸਮਝ ਲਓ ਕਿ ਮੈਂ ਵੀ ਕੁਝ ਐਸੇ ਪੌਦੇ ਲਾਣੇ, ਉਹ ਕਿਹੜੇ ਪੌਦੇ ਲਾਣੇ ਆ? ਅੱਛੇ ਸੰਸਕਾਰਾਂ ਦੇ। ਸਮਝਦੇ ਹੋ ਕਿ ਨਹੀਂ? ਤਾਂ ਕਿ ਕੱਲ ਨੂੰ ਮੇਰੀ ਨਸਲ, ਮੇਰੇ ਬੱਚੇ ਉਹਨਾਂ ਅੱਛੇ ਸੰਸਕਾਰਾਂ ਦੇ ਪੌਦਿਆਂ ਦਾ ਸਵਾਦ ਲੈ ਸਕਣ, ਉਹ ਫਲਾਂ ਨੂੰ ਖਾ ਸਕਣ। ਹੁਣ ਅੱਛੇ ਸੰਸਕਾਰਾਂ ਦੇ ਪੌਦੇ ਲਾਓ, ਵਿਸ਼ਵਾਸ ਦੇ ਪੌਦੇ ਲਾਓ, ਪ੍ਰੇਮ ਦੇ ਪੌਦੇ ਲਾਓ, ਕਿਉਂਕਿ ਯਾਦ ਰੱਖਣਾ, ਜਦੋਂ ਤੁਸੀਂ ਆਪ ਵੀ ਸ਼ੰਕਾ, ਵਹਿਮਾਂ, ਭਰਮਾਂ 'ਚ ਰਹਿੰਦੇ ਹੋ ਤਾਂ ਆਪਣੇ ਬੱਚਿਆਂ ਨੂੰ ਵੀ ਵਹਿਮਾਂ ਭਰਮਾਂ 'ਚ ਛੱਡ ਕੇ ਚਲੇ ਜਾਂਦੇ ਹੋ ਨਾ, ਤਾਂ ਫਿਰ ਬੱਚਿਆਂ ਨੂੰ ਵੀ ਤੁਸੀਂ ਉਹ ਪੇੜ ਥੱਲੇ ਬਿਠਾ ਦਿੱਤਾ, ਜਿੱਦਾਂ ਕਹਿ ਲਓ ਕਿੱਕਰ ਦੇ ਥੱਲੇ ਬਿਠਾਵਾਂਗੇ ਤਾਂ ਕੰਡੇ ਹੀ ਮਿਲਣੇ ਆ। ਅੱਛੇ ਸੰਸਕਾਰਾਂ ਦੇ, ਵਿਸ਼ਵਾਸ ਦੇ ਪੌਦੇ ਲਾਓ ਆਪਣੇ ਜੀਵਨ 'ਚ ਵੀ ਔਰ ਆਪਣੇ ਬੱਚਿਆਂ ਦੇ ਜੀਵਨ 'ਚ ਵੀ, ਤਾਂ ਕਿ ਤੁਸੀਂ ਰਹੋ ਨਾ ਰਹੋ, ਉਹ ਤੁਹਾਡਾ ਲਾਇਆ ਹੋਇਆ ਪ੍ਰੇਮ ਦਾ, ਵਿਸ਼ਵਾਸ ਦਾ ਮਾਲਕ ਦੇ ਪ੍ਰਤੀ ਜਿਹੜਾ ਪੇੜ ਹੈ ਨਾ, ਉਹ ਬੱਚਿਆਂ ਦੇ ਜੀਵਨ 'ਚ ਸਦਾ ਰਵੇ ਔਰ ਬੱਚੇ ਉਹਦੀ ਠੰਡੀ ਛਾਂ, ਮਿੱਠੇ ਫਲ ਸਦਾ ਖਾਂਦੇ ਰਹਿਣ। ਕਿਉਂਕਿ ਜਿੱਥੇ ਸ਼ੰਕਾ ਦੇ ਬੀਜ ਲੱਗਣਗੇ, ਉੱਥੇ ਤਾਂ ਫਿਰ ਤਕਲੀਫਾਂ, ਦੁੱਖ ਹੀ ਹੋਣਗੀਆਂ। ਜੇ ਹੁਣ ਤੁਸੀਂ ਅੱਜ ਫਰਜ਼ ਕਰੋ, ਉਦਾਹਰਨ ਦੇ ਰਹੇ, ਕਿ ਛੋਟੀ ਜਿਹੀ ਮਿਸਾਲ ਹੈ ਕਿ ਅੱਜ ਤੁਸੀਂ ਕਹਿੰਦੇ ਹੋ ਕਿ ਬੇਟਾ, ਜੇ ਕਾਲੀ ਬਿੱਲੀ ਰਸਤਾ ਕੱਟ ਜਾਵੇ ਨਾ ਤਾਂ ਰਸਤਾ ਨਹੀਂ ਪਾਰ ਕਰਨਾ ਚਾਹੀਦਾ, ਐਕਸੀਡੈਂਟ ਹੋ ਜਾਂਦਾ ਹੈ। ਹੁਣ ਤੁਸੀਂ ਇਹ ਕਿਹੜਾ ਕਿਹੜੀ ਸੋਚ ਦਾ ਬੀਜ ਆਪਣੇ ਬੱਚੇ ਅੰਦਰ ਲਾ ਰਹੇ ਹੋ? ਹੁਣ ਸਾਰੀ ਜ਼ਿੰਦਗੀ ਬੱਚਾ ਸੌ ਸਾਲ ਦਾ ਵੀ ਹੋ ਜਾਏਗਾ ਤਾਂ ਤੁਹਾਡਾ ਲਾਇਆ ਬੀਜ ਉਹਨੂੰ ਤੰਗ ਕਰੇਗਾ, ਉਹ ਅੱਜ ਵੀ ਬਿੱਲੀ ਤੋਂ ਡਰੇਗਾ। ਤਾਂ ਜਿਹੜਾ ਚੰਗਾ ਬੀਜ ਲਾਏਗਾ, ਉਹ ਕੀ ਕਹੇਗਾ? ਉਹ ਬੇਟਾ, ਇਹ ਵਹਿਮਾਂ ਭਰਮਾਂ 'ਚ ਪੈਣ ਦੀ ਲੋੜ ਨਹੀਂ, ਆ ਪੈਂਚਕਾਂ, ਆ ਜਿਹੜੀਆਂ ਮੰਗਲੀਕ ਹੈ, ਆ ਜਿਹੜੇ ਗ੍ਰਹਿ ਨਕਸ਼ਤਰ ਹੈ, ਇਹਨਾਂ ਦੀ ਚਿੰਤਾ ਕਰਨ ਦੀ ਲੋੜ ਨਹੀਂ। ਜਿਨ੍ਹਾਂ ਨੇ ਇਹ ਪ੍ਰਭੂ, ਜਿਸ ਪ੍ਰਮਾਤਮਾ ਨੇ, ਪ੍ਰਭੂ ਨੇ ਇਹਨਾਂ ਨੂੰ ਬਣਾਇਆ ਹੈ, ਬਸ ਤੂੰ ਉਸ ਤੇ ਵਿਸ਼ਵਾਸ ਰੱਖੀ, ਤੇਰਾ ਬਾਲ ਕਦੀ ਵਿੰਗਾ ਹੋਣ ਹੀ ਨਹੀਂ ਦੇਗਾ। ਤਾਂ ਐਸੀ ਬੱਚਿਆਂ ਦੇ ਜੀਵਨ 'ਚ ਉਹ ਵਿਸ਼ਵਾਸ ਦਾ ਬੀਜ ਲਾ ਰਹੇ ਕਿ ਹੁਣ ਬੱਚਾ ਸਦਾ ਵਿਸ਼ਵਾਸ ਦੇ ਪੇੜ ਥੱਲੇ ਬੈਠੇਗਾ ਔਰ ਜੀਵਨ 'ਚ ਕਾਮਯਾਬੀ ਦੇ ਫਲ ਖਾਏਗਾ। ਹੁਣ ਇੱਕ ਬਾਪ ਜੇ ਨਸ਼ਾ ਕਰਦਾ ਹੈ, ਫਰਜ਼ ਕਰੋ ਸਿਗਰਟ ਪੀਂਦਾ, ਸ਼ਰਾਬ ਪੀਂਦਾ ਜਾਂ ਜਿੱਦਾਂ ਦੱਸਿਆ ਮਸਾਲਾ ਖਾਂਦਾ ਹੈ, ਮਸਾਲਾ ਯਾਨੀ ਆਹ ਕੀ ਹੁੰਦਾ ਹੈ, ਜਰਦਾ, ਸਮਝਦੇ ਹੋ? ਇਹ ਜਰਦਾ ਖਾਂਦਾ ਹੈ ਤਾਂ ਬੱਚਿਆਂ ਨੂੰ ਕਿਹੜਾ ਸੰਸਕਾਰ ਦਾ ਬੀਜ ਦੇ ਕੇ ਜਾ ਰਿਹਾ ਹੈ? ਬੱਚੇ ਨੇ ਕਹਿਣਾ, ਡੈਡੀ ਖਾਂਦਾ ਸੀ, ਕੋਈ ਚੰਗੀ ਚੀਜ਼ ਹੋਣੀ, ਮੈਂ ਵੀ ਖਾ ਕੇ ਦੇਖਾਂ। ਡੈਡੀ ਨੇ ਕਹਿਣਾ, ਨਹੀਂ ਪੁੱਤ, ਤੂੰ ਨਹੀਂ ਖਾਣਾ, ਮਾੜਾ ਤੇਰੇ ਵਾਸਤੇ। ਹੁਣ ਬੱਚਾ ਉੱਥੇ ਤਾਂ ਸਮਝ ਜਾਏਗਾ। ਕਿਉਂ ਸਮਝੇਗਾ? ਕਿਉਂਕਿ ਉਹਨੂੰ ਪਤਾ ਹੈ ਕਿ ਮਾਂ-ਬਾਪ ਨੂੰ ਆਦਤ ਹਮੇਸ਼ਾ ਮਨਾ ਕਰਨ ਦੀ ਹੈ। ਜੇ ਬੱਚਾ ਗੱਡੀ ਚਲਾ, ਨਹੀਂ ਬੇਟਾ, ਤੂੰ ਛੋਟਾ ਹੈ, ਗੱਡੀ ਨਹੀਂ ਚਲਾ ਸਕਦਾ, ਤੂੰ ਛੋਟਾ ਹੈ, ਮੋਟਰਸਾਈਕਲ ਨਹੀਂ ਚਲਾ ਸਕਦਾ, ਉਹ ਤੂੰ ਛੋਟਾ ਹੈ, ਕੋਠੇ ਤੇ ਇਕੱਲਾ ਨਹੀਂ ਜਾ ਸਕਦਾ। ਇਹ ਤਾਂ ਹਰ ਜਗ੍ਹਾ ਰੋਕਦੇ ਹੀ ਰਹਿੰਦੇ ਹੈ, ਇਹ ਤਾਂ ਹਰ ਜਗ੍ਹਾ ਮਨਾ ਹੀ ਕਰਦੇ ਰਹਿੰਦੇ ਹੈ। ਨਹੀਂ ਬੇਟਾ, ਤੂੰ ਸ਼ਰਾਬ ਨਹੀਂ ਪੀ ਸਕਦਾ, ਤੂੰ ਨਸ਼ਾ ਨਹੀਂ ਕਰ ਸਕਦਾ, ਇਹ ਤਾਂ ਹਰ ਜਗ੍ਹਾ ਰੋਕਦੇ ਹੀ ਰਹਿੰਦੇ। ਜੇ ਤਾਂ ਮੋਟਰਸਾਈਕਲ ਤੋਂ ਰੋਕਦੇ ਤਾਂ ਬੀੜੀ ਤੋਂ ਰੋਕਦੇ। ਉਹ ਇਹੀ ਗੱਲ ਸੋਚਦਾ ਹੈ ਕਿ ਜੇ ਮੈਂ ਚੋਰੀ ਮੋਟਰਸਾਈਕਲ ਚਲਾ ਸਕਦਾ ਡੈਡੀ ਨੂੰ ਦੱਸੇ ਤੋਂ ਬਿਨਾਂ, ਤਾਂ ਡੈਡੀ ਨੂੰ ਦੱਸੇ ਤੋਂ ਬਿਨਾਂ ਸਿਗਰਟ, ਸ਼ਰਾਬ, ਬੀੜੀ ਵੀ ਪੀ ਸਕਦਾ ਹੈ। ਕਿਉਂ? ਕਿਉਂਕਿ ਮੇਰਾ ਡੈਡੀ ਪੀਂਦਾ ਹੈ।
ਸੰਸਕਾਰ ਲਾਏ ਆ ਉਹਦੇ ਅੰਦਰ। ਇਸ ਕਰਕੇ ਅੱਜ ਸਾਨੂੰ ਵੀ ਜਦੋਂ ਬਜ਼ੁਰਗ ਇੱਕ ਬੀਜ ਲਾ ਰਿਹਾ ਹੈ, ਅਸੀਂ ਕਹਾਂਗੇ ਤੁਸੀਂ ਬਾਹਰਲੇ ਬੀਜ ਲਾਓ ਨਾ ਲਾਓ, ਪਰ ਸੰਸਕਾਰਾਂ ਦੇ ਬੀਜ ਜ਼ਰੂਰ ਐਸੇ ਸਮਾਜ ਅੰਦਰ ਬੋ ਕੇ ਜਾਓ, ਬੀਜ ਕੇ ਜਾਓ ਕਿ ਜਿੱਦਾਂ ਪੁਰਾਣੇ ਬਜ਼ੁਰਗਾਂ ਨੇ ਸਾਨੂੰ ਚੱਕਰ 'ਚ ਪਾ ਦਿੱਤਾ, ਉਹ ਪੈਂਚਕਾਂ ਮਾੜੀਆਂ ਆ, ਫਲਾਨਾ ਗ੍ਰਹਿ ਮਾੜਾ ਆ, ਫਲਾਨੀ ਚੱਕਰ ਮਾੜਾ। ਅੱਜ ਅਸੀਂ ਇਹ ਸੋਚ ਨੂੰ ਬਦਲੀਏ, ਵਹਿਮਾਂ ਭਰਮਾਂ ਨੂੰ ਤੋੜ ਕੇ ਸਾਰੇ ਸਮਾਜ ਦੇ ਅੰਦਰ ਇਹ ਵਿਸ਼ਵਾਸ ਪੈਦਾ ਕਰੀਏ ਕਿ ਕੁਝ ਨਹੀਂ ਹੈ, ਸਭ ਤੋਂ ਬੜਾ ਤਾਂ ਉਹ ਮਾਲਿਕ ਹੈ। ਇਸ ਲਈ ਜਿਹੜਾ ਆਪਣੇ ਮਾਲਿਕ ਤੇ ਯਕੀਨ ਰੱਖਦਾ ਹੈ, ਉਹ ਮਾਲਿਕ ਉਹਦੀ ਰੱਖਿਆ ਵੀ ਜ਼ਰੂਰ ਕਰਦਾ ਹੈ। ਇਹਨੂੰ ਕਹਿੰਦੇ ਚੰਗੇ ਸੰਸਕਾਰਾਂ ਦੇ ਬੀਜ। ਇਹ ਚੈੱਕ ਕਰੋ ਆਪਣੇ ਅੰਦਰ ਕਿ ਕੀ ਮੈਂ ਚੰਗੇ ਸੰਸਕਾਰਾਂ ਦੇ ਬੀਜ ਲਾ ਰਿਹਾ ਆਪਣੀ ਔਲਾਦ ਅੰਦਰ, ਜਾਂ ਮੈਂ ਮੈਂ ਵੀ ਪਿਛਲੀਆਂ ਗੱਲਾਂ ਮੰਨ ਕੇ ਵਹਿਮਾਂ 'ਚ ਵਸਿਆ ਤਾਂ ਆਪਣੇ ਬੱਚਿਆਂ ਨੂੰ ਵੀ ਵਹਿਮਾਂ 'ਚ ਹੀ ਫਸਾਈ ਜਾਂਦਾ। ਇਹ ਤਾਂ ਉਹੀ ਗੱਲ ਹੈ, ਬੇਟਾ ਆਹ ਰੱਸੀ 'ਚ ਮੈਂ ਸਾਰੀ ਜ਼ਿੰਦਗੀ ਬੱਝਾ ਬੈਠਾ ਰਿਹਾ, ਹੁਣ ਆਹ ਰੱਸੀ ਆਪਣੇ ਪੈਰੋਂ ਖੋਲ ਕੇ ਤੇਰੇ ਪੈਰ 'ਚ ਬੰਨ ਕੇ ਚੱਲਾਂ, ਤੂੰ ਵੀ ਬੱਝਾ ਹੀ ਰਹੀਂ, ਅੱਗੇ ਨਾ ਵਧੀ। ਕੀ ਇੱਕ ਮਾਤਾ ਪਿਤਾ ਇਦਾਂ ਆਪਣੇ ਬੱਚੇ ਨੂੰ ਅੱਗੇ ਵਧਾਉਣ ਵਾਲਾ ਕੰਮ ਕਰਦੇ ਆ ਜਾਂ ਉੱਥੇ ਹੀ ਫਸਾਉਣ ਵਾਲਾ ਕੰਮ ਕਰਦੇ ਆ? ਜਿਹੜੇ ਸਹੀ ਮਾਇਨਿਆਂ 'ਚ ਸਹੀ ਮਾਇਨਿਆਂ 'ਚ ਮਾਤਾ ਪਿਤਾ ਆਪਣੇ ਬੱਚਿਆਂ ਨਾਲ ਪਿਆਰ ਕਰਨਗੇ ਨਾ, ਉਹ ਵਹਿਮਾਂ ਭਰਮਾਂ ਦੀਆਂ ਸਾਰੀਆਂ ਰੱਸੀਆਂ ਤੋੜਨ ਦੀ ਕੋਸ਼ਿਸ਼ ਕਰਨਗੇ। ਉਹ ਕਹਿਣਗੇ ਹਟਾਓ, ਬਸ ਵਿਸ਼ਵਾਸ ਕਰੋ ਉਹ ਮਾਲਿਕ ਤੇ, ਕਿਉਂਕਿ ਵਹਿਮ ਸਾਨੂੰ ਰੋਕਦੇ ਐ ਤਾਂ ਸਾਡੇ ਮਾਲਿਕ ਦਾ ਵਿਸ਼ਵਾਸ ਸਾਨੂੰ ਅੱਗੇ ਵਧਾਉਂਦਾ ਹੈ, ਕਿਉਂਕਿ ਮਾਲਿਕ ਆਪ ਵੀ ਅੱਗੇ ਵਧਦਾ ਹੈ, ਉਹਦੀ ਰਹਿਮਤ ਵੀ ਅੱਗੇ ਵਧਦੀ ਹੈ, ਤਾਂ ਸਾਨੂੰ ਵੀ ਉਹ ਅੱਗੇ ਵਧਾਉਂਦਾ ਹੈ। ਤਾਂ ਜਿਹੜੇ ਵਹਿਮਾਂ ਭਰਮਾਂ ਦੀਆਂ ਸ਼ੰਕਾਵਾਂ ਦੀਆਂ ਹੀ ਰੱਸੀਆਂ 'ਚ ਬੱਝੇ ਰਹਿੰਦੇ ਆ, ਉਹਨਾਂ ਦੀ ਇੱਕ ਹੱਦ ਹੁੰਦੀ, ਉਹ ਤੋਂ ਬਾਅਦ ਕਦੀ ਉਹ ਜਾ ਹੀ ਨਹੀਂ ਸਕਦੇ। ਜਿੱਦਾਂ ਇੱਕ ਗਾਊਂ ਦੇ ਗਲੇ 'ਚ ਰੱਸੀ ਬੰਨ੍ਹਦੇ ਹੋ ਨਾ, ਉਹ ਕਿੰਨੀ ਕੁ ਦੂਰ ਤੱਕ ਜਾਏਗੀ? ਜਵਾਬ ਦਿਓ ਸਾਨੂੰ। ਇੱਕ ਗਾਊਂ ਦੇ ਗਲੇ 'ਚ ਰੱਸੀ ਬੱਝੀ ਹੋਵੇ ਤਾਂ ਕਿੰਨੀ ਕੁ ਦੂਰ ਤੱਕ ਜਾਏਗੀ? ਜਿੰਨੀ ਲੰਬੀ ਰੱਸੀ ਹੋਏਗੀ, ਜੇ ਰੱਸੀ ਦਸ ਮੀਟਰ ਦੀ ਤਾਂ ਦਸ ਮੀਟਰ ਤੱਕ ਹੀ ਘੁੰਮੇਗੀ ਉਹ ਖੁੰਡੇ ਦੇ ਨਾਲ ਬੱਝੀ ਹੋਈ। ਜੇ ਰੱਸੀ ਵੀਹ ਮੀਟਰ ਦੀ ਤਾਂ ਵੀਹ ਮੀਟਰ ਤੱਕ ਘੁੰਮੇਗੀ। ਤਾਂ ਜੇ ਰੱਸੀ ਹੈ ਹੀ ਦੋ ਹੱਥ ਲੰਬੀ ਤਾਂ ਵਿਚਾਰੀ ਖੁੰਡੇ ਦੇ ਕੋਲ ਹੀ ਬੈਠੀ ਰਹੇਗੀ। ਉਹ ਇਹਦਾ ਮਤਲਬ ਕੀ ਹੈ? ਜਿੱਡੀ ਲੰਬੀ ਰੱਸੀ ਉਨੀ ਹੀ ਪਹੁੰਚ। ਅੱਜ ਇਨਸਾਨ ਬਾਹਰੋਂ ਤਾਂ ਕਹਿਣ ਨੂੰ ਆਜ਼ਾਦ ਹੈ ਕਿ ਮੈਂ ਜੀ ਆਜ਼ਾਦ ਹੋ ਗਿਆ, ਮੇਰਾ ਦੇਸ਼ ਆਜ਼ਾਦ ਹੋ ਗਿਆ, ਪਰ ਦੇਖਿਆ ਜਾਵੇ ਤਾਂ ਅੰਦਰੋਂ ਇਨਸਾਨ ਵਹਿਮਾਂ ਭਰਮਾਂ ਦੀਆਂ ਰੱਸੀਆਂ 'ਚ ਜਕੜਿਆ ਹੋਇਆ ਹੈ, ਜਾਤ ਪਾਤ ਬੰਧਨ ਧਰਮਾਂ ਦੀਆਂ ਰੱਸੀਆਂ 'ਚ ਜਕੜਿਆ ਹੋਇਆ ਹੈ। ਅੱਜ ਵੀ ਇਨਸਾਨ ਇਦਾਂ ਦੇ ਭੇਦਭਾਵ ਆਪਣੇ ਅੰਦਰ ਲੈ ਕੇ ਬੈਠਾ ਕਿ ਇਨਸਾਨ ਉਹਦੇ ਦਾਇਰੇ ਤੋਂ ਬਾਹਰ ਜਾਂਦਾ ਹੀ ਨਹੀਂ ਹੈ, ਨਿਕਲਦਾ ਹੀ ਨਹੀਂ ਹੈ। ਔਰ ਅਸੀਂ ਚਾਹੁੰਦੇ ਜਿਹੜੇ ਮਾਲਿਕ ਨਾਲ ਪਿਆਰ ਕਰਨ ਵਾਲੇ ਐ, ਅਸੀਂ ਤੁਹਾਡੀਆਂ ਰੱਸੀਆਂ ਖੋਲਣ ਆਏ ਆ, ਤੁਹਾਡੀਆਂ ਰੱਸੀਆਂ ਕੱਟਣ ਆਏ ਆ, ਤੁਹਾਡੀਆਂ ਵਹਿਮਾਂ ਭਰਮਾਂ ਦੀਆਂ ਡੋਰੀਆਂ ਤੋੜਨ ਆਏ ਆ, ਤਾਂ ਕਿ ਤੁਸੀਂ ਉਹ ਆਨੰਦ ਦੀਆਂ ਉਡਾਰੀਆਂ ਮਾਰ ਸਕੋ ਜਿੱਥੇ ਉਹ ਮਾਲਕ ਰਹਿੰਦਾ, ਤੁਸੀਂ ਵੀ ਉੱਥੇ ਪਹੁੰਚ ਸਕੋ। ਕਿਉਂਕਿ ਇਹਨਾਂ ਰੱਸੀਆਂ 'ਚ, ਵਹਿਮਾਂ ਭਰਮਾਂ ਦੀਆਂ ਰੱਸੀਆਂ 'ਚ ਫਸ ਕੇ ਤੁਸੀਂ ਉੱਥੇ ਤੱਕ ਨਹੀਂ ਪਹੁੰਚ ਸਕਦੇ ਜਿੱਥੇ ਤੁਹਾਡਾ ਮਾਲਿਕ ਵਸਦਾ ਹੈ। ਸਮਝਦੇ ਹੋ? ਜੇ ਆਪਣੇ ਪਿਆਰੇ ਨੂੰ ਆਪਣੇ ਤੱਕ ਲੈ ਕੇ ਆਣਾ ਹੋਵੇ ਤਾਂ ਉਹਦੇ ਬੰਧਨਾਂ ਨੂੰ ਕੱਟਣਾ ਹੀ ਪੈਣਾ ਹੈ, ਤੋੜਨਾ ਹੀ ਪੈਣਾ ਹੈ। ਹੁਣ ਪਿਆਰਾ ਤਾਂ ਕੋਸ਼ਿਸ਼ ਕਰਦਾ ਹੈ, ਪਰ ਜੇ ਅਸੀਂ ਕਹੀਏ ਨਹੀਂ ਜੀ ਬੰਧਨ ਮੇਰਾ ਜਨਮਾਂ ਦਾ ਆ, ਮੇਰੇ ਬਾਪ ਦਾਦੇ ਤੋਂ ਚੱਲਿਆ ਆ ਰਿਹਾ ਬੰਧਨ, ਮੈਂ ਨਹੀਂ ਇਹਨੂੰ ਤੋੜ ਸਕਦਾ, ਇਹ ਤਾਂ ਪਿ- ਪਿਛਲੀਆਂ ਪੁਸ਼ਤਾਂ ਤੋਂ ਚੱਲਿਆ ਆ ਰਿਹਾ, ਪੂਰੀ ਦੁਨੀਆ ਮੰਨਦੀ ਆ ਗਈ, ਮੈਂ ਨਹੀਂ ਤੋੜ ਸਕਦਾ। ਤਾਂ ਹੁਣ ਭਾਈ ਪਹਿਲਾਂ ਪੂਰੀ ਦੁਨੀਆ ਮੰਗਦੀ ਮੰਨਦੀ ਸੀ ਕਿ ਧਰਤੀ ਚੋਰਸ ਹੈ, ਜ਼ਰਾ ਗੌਰ ਕਰਨਾ, ਪਹਿਲਾਂ ਕੀ ਮੰਨਿਆ ਜਾਂਦਾ ਸੀ? ਧਰਤੀ ਚੌਰਸ ਹੈ, ਕਿਉਂਕਿ ਕਈ ਕਹਿੰਦੇ ਸੀ ਕੋਈ ਨਹੀਂ, ਧਰਤੀ ਦੇ ਇੱਕ ਅੰਤਿਮ ਸਿਰਾ ਹੋਣਾ, ਜਿਹਤੋਂ ਅੱਗੇ ਹਨੇਰਾ ਹੀ ਹਨੇਰਾ ਹੈ, ਥੱਲੇ ਨਾ ਟੋਆ ਹੀ ਟੋਆ ਹੈ, ਖਾਈ ਖਾਈ ਹੈ, ਅੱਗੇ ਹੈ ਹੀ ਕੁਝ ਨਹੀਂ। ਮੈਂ ਬਹੁਤ ਪਹਿਲਾਂ। ਪਰ ਫਿਰ ਵਿਗਿਆਨ ਨੇ ਖੋਜ ਕੀਤੀ ਕਿ ਧਰਤੀ ਚੌਰਸ ਨਹੀਂ ਹੈ, ਧਰਤੀ ਗੋਲ ਹੈ। ਪਹਿਲਾਂ ਕੀ ਮੰਨਿਆ ਜਾਂਦਾ ਸੀ ਕਿ ਸੂਰਜ ਧਰਤੀ ਦੇ ਚੱਕਰ ਲਾਉਂਦਾ ਹੈ। ਸਮਝਦੇ ਹੋ ਕਿ ਨਹੀਂ? ਕਿ ਧਰਤੀ ਖੜੀ ਹੈ, ਸੂਰਜ ਚੱਕਰ ਲਾ ਰਿਹਾ ਹੈ। ਪਰ ਅੱਜ ਬੱਚਾ ਬੱਚਾ ਜਾਣਦਾ ਹੈ ਕਿ ਸੂਰਜ ਖੜਾ ਹੈ ਤਾਂ ਧਰਤੀ ਚੱਕਰ ਲਾ ਰਹੀ ਹੈ। ਹੁਣ ਇਹਦਾ ਮਤਲਬ ਕਿ ਜੇ ਸਾਡੇ ਸਿਆਣੇ ਪਹਿਲਾਂ ਮੰਨਦੇ ਸੀ ਧਰਤੀ ਚਪਟੀ ਹੈ ਜਾਂ ਧਰਤੀ ਖੜੀ ਹੈ, ਸੂਰਜ ਚੱਕਰ ਲਗਾ ਰਿਹਾ ਹੈ, ਤਾਂ ਅਸੀਂ ਕਹਿੰਦੇ ਨਹੀਂ ਉਹ ਸੱਚ ਹੈ। ਅੱਜ ਵਿਗਿਆਨ ਨੇ ਸਾਬਿਤ ਕਰ ਦਿੱਤਾ, ਤਸਵੀਰਾਂ ਦਿਖਾ ਦਿੱਤੀਆਂ, ਫੋਟੋਆਂ ਦਿਖਾ ਦਿੱਤੀਆਂ, ਇਦਾਂ ਦੀ ਵੀਡੀਓਜ਼ ਦੇ ਜ਼ਰੀਏ ਸਾਨੂੰ ਸਮਝਾ ਦਿੱਤਾ ਕਿ ਭਾਈ ਧਰਤੀ ਸੂਰਜ ਦੇ ਇਰਦ ਗਿਰਦ ਘੁੰਮ ਰਹੀ ਹੈ। ਤਾਂ ਹੁਣ ਜਰਾ ਬੰਦਾ ਕਹੇ ਨਹੀਂ ਜੀ, ਜੋ ਸਾਡੇ ਬਾਪ ਦਾਦਾ ਪੜਦਾਦਾ ਪਿੱਛੇ ਨਾ ਬਜ਼ੁਰਗ ਕਹਿੰਦੇ ਆ ਗਏ ਸੀ ਤਾਂ ਉਹੀ ਮੰਨਣਾ, ਧਰਤੀ ਚੌਰਸ ਹੈ। ਨਹੀਂ ਵੀ ਮੈਂ ਮੋਟਰਸਾਈਕਲ ਲੈ ਕੇ ਨਹੀਂ ਕਿਤੇ ਨਿਕਲਣ ਲੱਗਦੇ, ਧਰਤੀ ਚੌਰਸ ਹੋਵੇ ਤਾਂ ਮੈਂ ਗਿਰ ਹੀ ਜਾਵਾਂ ਥੱਲੇ। ਸਮਝਦੇ ਹੋ? ਇਹ ਤਾਂ ਨਾ ਸਮਝੀ ਹੈ ਨਾ। ਪਹਿਲਾਂ ਦੁਨੀਆ ਕੀ ਮੰਨਦੀ ਸੀ? ਆਪਣੀ ਸਮਝ ਦੇ ਹਿਸਾਬ ਨਾਲ ਮੰਨਦੀ ਸੀ, ਪਰ ਜਿੱਦਾਂ ਸਮਝ ਦੇ ਦਾਇਰੇ ਵਧੇ, ਸੱਚਾਈ ਵਧੀ। ਸੱਚਾਈ ਦਾ ਪਤਾ ਲੱਗਾ ਤਾਂ ਬੰਦੇ ਨੇ ਉਹਨੂੰ ਐਕਸੈਪਟ ਕੀਤਾ, ਮੰਨਿਆ ਉਹਨੂੰ। ਇਦਾਂ ਹੀ ਅਸੀਂ ਕਵਾਂਗੇ, ਜੇ ਵਿਗਿਆਨ ਦੇ ਮਾਮਲੇ 'ਚ ਤੁਸੀਂ ਮੰਨ ਸਕਦੇ ਹੋ ਤਾਂ ਧਿਆਨ ਦੇ ਮਾਮਲੇ 'ਚ ਕਿਉਂ ਨਹੀਂ ਮੰਨ ਸਕਦੇ? ਰੂਹਾਨੀਅਤ ਦੇ ਮਾਮਲੇ 'ਚ ਕਿਉਂ ਨਹੀਂ ਮੰਨ ਸਕਦੇ ਕਿ ਅੱਜ ਤੋਂ ਮੈਂ ਸਾਰੇ ਵਹਿਮ ਭਰਮ ਛੱਡਣੇ ਐ, ਇਹ ਵਹਿਮਾਂ ਭਰਮਾਂ ਚੋਂ ਬਾਹਰ ਨਿਕਲਣਾ ਹੈ, ਇਹ ਜਾਤ ਪਾਤ ਊਂਚ ਨੀਚ ਦੇ ਬੰਧਨ ਤੋੜਨੇ ਆ ਮੈਂ, ਔਰ ਆਪਣੇ ਮਾਲਿਕ ਦੇ ਪ੍ਰੇਮ ਨਾਲ, ਵਿਸ਼ਵਾਸ ਨਾਲ ਇਹ ਯਾਦ ਰੱਖਣਾ ਹੈ ਕਿ ਸਭ ਕਾ ਮਾਲਿਕ ਏਕ ਹੈ, ਅਸੀਂ ਸਾਰੇ ਇੱਕੋ ਹੀ ਬਾਪ ਦੇ ਬੱਚੇ ਹਾਂ, ਇਸ ਲਈ ਸਾਡੇ ਅੰਦਰ ਕੋਈ ਊਂਚ ਨੀਚ ਜਾਤ ਪਾਤ ਦੇ ਭੇਦਭਾਵ ਨਹੀਂ ਹੈ। ਸਾਰੇ ਵਹਿਮ ਭਰਮ ਖਤਮ ਕਰਨੇ ਆ, ਛੱਡੋ ਇਹਨਾਂ ਵਹਿਮਾਂ ਭਰਮਾਂ ਨੂੰ। ਔਰ ਜਿਹੜੇ ਮਾਲਕ ਦੇ ਹੋ ਗਏ ਉਹ ਤਾਂ ਛੱਡਣਗੇ ਹੀ, ਇਹ ਗੱਲ ਯਾਦ ਰੱਖਣਾ ਹਮੇਸ਼ਾ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਜਿੱਦਾਂ ਦੱਸਿਆ ਹੈ ਕਿ ਜਿਨ੍ਹਾਂ ਨੂੰ ਆਪਣੇ ਮਾਲਕ ਤੇ ਵਿਸ਼ਵਾਸ ਹੈ ਫਿਰ ਉਹ ਚਿੰਤਾ ਨਹੀਂ ਕਰਦੇ ਦਿਨਾਂ ਤਿਉਹਾਰਾਂ ਦੀ। ਉਹ ਕਹਿੰਦੇ ਸਭ ਤੋਂ ਬੜਾ ਦਿਨ ਤਿਉਹਾਰ ਉਹੀ ਹੈ ਜਦੋਂ ਸਾਡੇ ਮਾਲਕ ਦਾ ਹੁਕਮ ਹੋ ਗਿਆ। ਸਮਝਦੇ ਹੋ ਕਿ ਨਹੀਂ? ਜਿੱਦਾਂ ਦੱਸੀਦਾ ਨਾ, ਪਲਟੂ ਸ਼ੁਭ ਦਿਨ ਜੁਭ ਸ਼ੁਭ ਘੜੀ, ਯਾਦ ਕਰੇ ਜਬ ਨਾਮ, ਲਗਨ ਮਹੂਰਤ ਝੂਠ ਸਭ ਔਰ ਬਿਗਾੜੇ। ਉਹ ਏਡੇ ਏਡੇ ਸੰਤ ਮਹਾਪੁਰਸ਼ ਆਪਣੀਆਂ ਬਾਣੀ 'ਚ ਕਹਿ ਗਏ ਕਿ ਲਗਨ ਮਹੂਰਤ ਜੋ ਤੁਸੀਂ ਕਢਾਉਂਦੇ ਫਿਰਦੇ ਹੋ ਨਾ, ਕਿ ਜਨਮ ਪੱਤਰੀ ਲੈ ਕੇ ਕੁੰਡਲੀ ਕੱਢਦੇ ਹੋ, ਇਹ ਕਰਦੇ ਹੋ, ਝੂਠ ਹੈ, ਸਭ ਕੁਝ ਵਿਅਰਥ ਹੈ। ਇਹ ਤਾਂ ਐਵੇਂ ਹੀ ਆਪਣਾ ਸਮਾਂ, ਆਪਣਾ ਟਾਈਮ, ਆਪਣਾ ਮਨ, ਜਿੱਦਾਂ ਸਮਝ ਲਓ ਵਹਿਮਾਂ ਭਰਮਾਂ ਨਾਲ ਭਰ ਕੇ ਆਪਣਾ ਟਾਈਮ, ਆਪਣਾ ਸਮਾਂ, ਪੈਸਾ ਖਰਾਬ ਕਰਨ ਦੀ ਗੱਲ ਹੈ। ਸਭ ਤੋਂ ਬੜੀ ਗੱਲ ਤਾਂ ਇੱਕ, ਉਹ ਕਹਿੰਦੇ ਉਹ ਦਿਨ ਇਨਸਾਨ ਵਾਸਤੇ ਸਭ ਤੋਂ ਉੱਤਮ ਹੋ ਜਾਂਦਾ ਜਦੋਂ ਇਨਸਾਨ ਵਿਸ਼ਵਾਸ ਨਾਲ ਆਪਣੇ ਮਾਲਿਕ ਨੂੰ ਯਾਦ ਕਰ ਲੈਂਦਾ ਹੈ ਕਿ ਮੇਰਾ ਮਾਲਿਕ ਮੇਰੇ ਨਾਲ ਹੈ। ਔਰ ਜਿੱਦਾਂ ਕਹੀਦਾ, ਜਬ ਮੇਰਾ ਮਾਲਿਕ ਮੇਰੇ ਸਾਥ ਹੈ ਤੋ ਕਾਹਦੀ ਗੱਲ ਹੈ ਡਰਨ ਦੀ? ਉਹ ਚਿੰਤਾ ਹੀ ਨਹੀਂ ਕਰਦਾ। ਅੱਜ ਸਾਨੂੰ ਵੀ ਜਿੱਦਾਂ ਵਿਗਿਆਨ ਦੀ ਸੋਚ ਨਾਲ ਇਨਸਾਨ ਦੀ ਸੋਚ ਬਦਲੀ, ਵਿਗਿਆਨ ਨੂੰ ਲੈ ਕੇ, ਧਰਤੀ ਨੂੰ ਲੈ ਕੇ, ਸੂਰਜ ਚੰਦ ਸਿਤਾਰਿਆਂ ਨੂੰ ਲੈ ਕੇ, ਇਸੇ ਤਰ੍ਹਾਂ ਅੱਜ ਜ਼ਰੂਰਤ ਹੈ ਕਿ ਸਾਡੇ ਵਚਨਾਂ ਨੂੰ ਸੁਣੋ, ਗੁਰੂਆਂ ਰਹਿਬਰਾਂ ਦੇ ਵਚਨਾਂ ਨੂੰ ਸੁਣੋ ਔਰ ਆਪਣੇ ਅੰਦਰਲੀ ਸੋਚ ਨੂੰ ਵੀ ਬਦਲਣ ਦੀ ਕੋਸ਼ਿਸ਼ ਕਰੀਏ, ਇਹ ਵਹਿਮਾਂ ਭਰਮਾਂ ਨੂੰ ਤੋੜੀਏ, ਹਕੀਕਤ ਨੂੰ ਪਹਿਚਾਣੀਏ।
ਕਿਉਂਕਿ ਹਮੇਸ਼ਾ ਯਾਦ ਰੱਖੋ ਕਿ ਜਿੱਦਾਂ ਦਾ ਅਸੀਂ ਬਹੁਤ ਵਾਰ ਕਹੀਦਾ ਕਿ ਜਿੱਦਾਂ ਦਾ ਤੁਹਾਡਾ ਵਿਸ਼ਵਾਸ ਹੁੰਦਾ, ਤੁਹਾਨੂੰ ਉਦਾਂ ਦਾ ਫਲ ਮਿਲਣਾ ਸ਼ੁਰੂ ਹੋ ਜਾਂਦਾ ਹੈ। ਅੱਜ ਤੁਸੀਂ ਇਹ ਗੱਲ ਸੁਣ ਲਈ ਹੈ ਕਿ ਜਿੱਦਾਂ ਦਾ ਵਿਸ਼ਵਾਸ ਹੁੰਦਾ, ਉਦਾਂ ਦਾ ਫਲ ਮਿਲਣਾ ਸ਼ੁਰੂ ਹੋ ਜਾਂਦਾ। ਕੱਲ ਨੂੰ ਘਰ ਜਾ ਕੇ ਨਾ ਤੁਸੀਂ ਕਿਸੇ ਰੰਗ ਦਾ ਕੱਪੜਾ ਪਾ ਕੇ ਸੋਚੋ, ਇਹ ਕੱਪੜਾ, ਇਹ ਰੰਗ ਮੇਰੇ ਵਾਸਤੇ ਚੰਗਾ ਨਹੀਂ ਹੋਣਾ, ਇਹਨਾਂ ਮੇਰਾ ਮਾੜਾ ਹੀ ਕਰਨਾ ਹੈ। ਤਾਂ ਵਾਕਈ ਤੁਹਾਨੂੰ ਜਿੱਦਾਂ ਦਾ ਵਿਸ਼ਵਾਸ ਹੋਣਾ, ਫਲ ਮਿਲਣਾ ਸ਼ੁਰੂ ਹੋ ਜਾਣਾ। ਤਾਂ ਜੇ ਕਹੋ ਸਾਰੇ ਰੰਗ ਮੇਰੇ ਮਾਲਕ ਦੇ ਹੈ, ਸਾਰੇ ਰੰਗ ਮੈਨੂੰ ਫਾਇਦਾ ਹੀ ਦੇਣਗੇ, ਕਿਉਂਕਿ ਜਿਹੜੀ ਮੇਰੇ ਮਾਲਕ ਨੇ ਬਣਾਈ ਹੈ, ਉਹ ਚੀਜ਼ ਮੇਰੇ ਵਾਸਤੇ ਫਾਇਦੇਮੰਦ ਹੀ ਹੋ ਸਕਦੀ ਹੈ, ਤਾਂ ਉਹ ਚੀਜ਼ ਫਾਇਦਾ ਦੇਣਾ ਸ਼ੁਰੂ ਕਰ ਦੇਗੀ। ਸੋਚ ਸਮਝ, ਸਮਝਦੇ ਹੋ ਕਿ ਨਹੀਂ? ਕਈ ਜੀਵ ਨਾਮ ਦੀ ਦਾਤ ਲੈ ਕੇ, ਮਾਲਕੋ, ਕਿਹੜੇ ਦਿਸ਼ਾ ਨੂੰ ਮੂੰਹ ਕਰਕੇ ਨਾਮ ਜਪਣਾ ਚਾਹੀਦਾ ਹੈ? ਅਸੀਂ ਕਿਹਾ, ਭਾਈ, ਕਿਹੜੀ ਦਿਸ਼ਾ ਸਾਡਾ ਮਾਲਕ ਹੈ ਨਹੀਂ? ਜਿੱਧਰ ਹੈ ਨਹੀਂ, ਉਧਰ ਨੂੰ ਨਾ ਕਰ। ਜਿੱਧਰ ਤੈਨੂੰ ਲੱਗਦਾ ਮੇਰਾ ਮਾਲਕ ਹੈ, ਉਧਰ ਨੂੰ ਮੂੰਹ ਕਰਕੇ ਨਾਮ ਜਪ ਲੈ। ਫਿਰ ਕਹਿੰਦੇ ਜੀ ਲੇਟ ਕੇ ਜਪ ਸਕਦੇ ਹਾਂ? ਕਿ ਜਪ ਸਕਦਾ, ਉਧਰ ਵੀ ਤਾਂ ਉਹੀ ਹੈ। ਸਮਝਦੇ ਹੋ ਕਿ ਨਹੀਂ? ਤੂੰ ਚਾਹੇ ਪੇਟ ਦੇ ਵੱਲ ਲੇਟ ਜਾ, ਕਿਉਂਕਿ ਧਰਤੀ ਵਿੱਚ ਵੀ ਉਹੀ ਹੈ, ਚਾਹੇ ਪਿੱਠ ਦੇ ਵੱਲ ਲੇਟ ਜਾ, ਆਕਾਸ਼ ਵੱਲ ਵੀ ਉਹੀ ਹੈ, ਚਾਹੇ ਪੂਰਬ ਵੱਲ ਮੂੰਹ ਕਰ ਲੈ, ਪੱਛਮ, ਉੱਤਰ, ਦੱਖਣ, ਜਿੱਧਰ ਮਰਜ਼ੀ ਮੂੰਹ ਕਰ ਲੈ, ਸਾਡਾ ਮਾਲਿਕ ਤਾਂ ਹਰ ਜਗ੍ਹਾ ਮੌਜੂਦ ਹੈ। ਇਸ ਲਈ ਮਾਲਿਕ ਤਾਂ ਉਹ ਸ਼ਕਤੀ ਹੈ ਜਿਹੜੀ ਹਰ ਜਗ੍ਹਾ ਆਪਣਾ ਕਰਮ ਕਰ ਰਹੀ ਹੈ। ਪਰ ਸਾਡਾ ਵਿਸ਼ਵਾਸ ਹੈ, ਜੇ ਅਸੀਂ ਆਪਣੇ ਮਨ 'ਚ ਹੀ ਸੋਚੀਏ ਕਿ ਨਹੀਂ ਜੀ, ਇਹ ਪੂਰਬ ਵੱਲ ਮੂੰਹ ਕਰਕੇ ਪੂਜਾ ਕੀਤੀ ਫੇਰ ਹੀ ਸਫਲ ਹੈ, ਜੇ ਦੱਖਣ ਕਰ ਲਈ, ਪੱਛਮ ਕਰ ਲਈ ਜਾਂ ਲਹਿੰਦੇ ਚੜ੍ਹਦੇ ਇੱਧਰ ਉੱਧਰ ਕਰ ਲਈ, ਤਾਂ ਫਿਰ ਮੇਰੀ ਪੂਜਾ ਸਫਲ ਨਹੀਂ ਹੋਣੀ। ਤਾਂ ਪ੍ਰਮਾਤਮਾ ਨੂੰ ਇਹਦਾ ਮਤਲਬ ਨਹੀਂ, ਅਸੀਂ ਸੋਚ ਲਿਆ ਤਾਂ ਸਾਡੇ ਮਨ 'ਚ ਸ਼ੰਕਾ ਜੀ ਰਹਿਣੀ ਹੈ ਕਿ ਸਫਲ ਨਹੀਂ ਹੋਈ, ਸਫਲ ਨਹੀਂ ਹੋਈ, ਕਿਉਂਕਿ ਮੈਂ ਪੂਰਬ ਵੱਲ ਮੂੰਹ ਨਹੀਂ ਕੀਤਾ, ਜਾਂ ਮੇਰੀ ਨਮਾਜ਼ ਸਫਲ ਨਹੀਂ ਹੋਈ, ਮੈਂ ਲਹਿੰਦੇ ਵੱਲ ਮੂੰਹ ਨਹੀਂ ਕੀਤਾ, ਪੱਛਮ ਵੱਲ ਮੂੰਹ ਨਹੀਂ ਕੀਤਾ। ਉਹ ਹਰ ਜਗ੍ਹਾ ਪ੍ਰਮਾਤਮਾ ਹੀ ਹੈ। ਬਸ ਤੇਰਾ ਵਿਸ਼ਵਾਸ ਹੋਣਾ ਚਾਹੀਦਾ ਕਿ ਮੈਂ ਜਿੱਧਰ ਮੂੰਹ ਕਰ ਲਵਾਂ, ਮੇਰਾ ਮਾਲਕ ਉੱਧਰ ਹੈ। ਤਾਂ ਤੂੰ ਜਿੱਧਰ ਮਰਜ਼ੀ ਮੂੰਹ ਕਰਕੇ ਬਹਿ ਜਾ, ਉਹ ਤੇਰੀ ਬੰਦਗੀ, ਤੇਰੀ ਇਬਾਦਤ, ਤੇਰੀ ਪੂਜਾ, ਤੇਰੀ ਨਮਾਜ਼ ਕਬੂਲ ਕਰ ਲਏਗਾ, ਕਿਉਂਕਿ ਉਹੀ ਤਾਂ ਹੈ। ਸਮਝ ਆ ਰਹੀ ਕਿ ਨਹੀਂ? ਹੁਣ ਸੂਰਜ ਦਾ ਪ੍ਰਕਾਸ਼ ਕਿੱਧਰਲੇ ਪਾਸੇ ਹੈ? ਜਵਾਬ ਦਿਓ ਜ਼ਰਾ। ਪੂਰਬ ਹੈ, ਪੱਛਮ ਹੈ, ਉੱਤਰ ਹੈ, ਦੱਖਣ ਹੈ, ਕਿੱਧਰ ਹੈ ਪ੍ਰਕਾਸ਼? ਹਰ ਪਾਸੇ ਹੈ ਕਿ ਨਹੀਂ? ਤਾਂ ਜੇ ਇੱਕ ਛੋਟੇ ਜਿਹੇ ਸੂਰਜ ਦਾ ਪ੍ਰਕਾਸ਼ ਹਰ ਪਾਸੇ ਹੋ ਸਕਦਾ, ਤਾਂ ਮੇਰੇ ਐਡੇ ਵੱਡੇ ਮਾਲਿਕ ਦਾ ਪ੍ਰਕਾਸ਼ ਕਿਉਂ ਨਹੀਂ ਹਰ ਪਾਸੇ ਹੋ ਸਕਦਾ, ਜਿਹਨੇ ਸੂਰਜ ਨੂੰ ਪੈਦਾ ਕੀਤਾ? ਲੱਖਾਂ ਹੀ ਸੂਰਜ, ਲੱਖਾਂ ਹੀ ਚੰਦ, ਲੱਖਾਂ ਹੀ ਆਕਾਸ਼, ਲੱਖਾਂ ਹੀ ਪ੍ਰਿਥਵੀਆਂ, ਲੱਖਾਂ ਹੀ ਬ੍ਰਹਿਮੰਡ, ਲੱਖਾਂ ਹੀ ਆਕਾਸ਼ ਗੰਗਾ ਜਿਹਨੇ ਬਣਾਈਆਂ ਹੈ, ਫਿਰ ਉਹ ਕਿੱਧਰ ਨਹੀਂ ਹੋਏਗਾ? ਜਰਾ ਸਮਝਣਾ ਸਾਰਿਆਂ ਨੇ। ਇਸ ਲਈ ਇਹ ਭਰਮਾਂ ਚੋਂ ਨਿਕਲਣਾ ਹੈ ਅਸੀਂ ਔਰ ਵਿਸ਼ਵਾਸ ਨਾਲ ਆਪਣੇ ਆਪ ਨੂੰ ਭਰਪੂਰ ਕਰਨਾ ਹੈ, ਕਿਉਂਕਿ ਜਿੰਨਾ ਸਾਡੇ ਅੰਦਰ ਵਿਸ਼ਵਾਸ ਵੱਧਦਾ ਚਲਾ ਜਾਏਗਾ, ਉਨੀ ਸਾਡੀ ਜ਼ਿੰਦਗੀ ਖੁਸ਼ੀਆਂ ਨਾਲ, ਆਨੰਦ ਨਾਲ, ਸ਼ਾਂਤੀ ਨਾਲ ਭਰਪੂਰ ਹੁੰਦੀ ਚਲੀ ਜਾਏਗੀ। ਇਸ ਲਈ ਅੰਦਰ ਜਿੱਦਾਂ ਦੱਸਿਆ ਕਿ ਜੋ ਅੰਦਰ ਭੇਜਾਂਗੇ, ਬਾਹਰ ਵੀ ਫਿਰ ਉਹੀ ਆਣਾ। ਇਸ ਲਈ ਵਿਸ਼ਵਾਸ ਨੂੰ ਅੰਦਰ ਭੇਜੀਏ, ਕਿਉਂਕਿ ਵਿਸ਼ਵਾਸ ਅੰਦਰ ਜਾਏਗਾ ਤਾਂ ਮਾਲਕ ਦੀਆਂ ਰਹਿਮਤਾਂ ਨੂੰ ਲੈ ਕੇ ਆਏਗਾ। ਬਿਹਤਰ ਅੰਦਰ ਜਾਏਗਾ ਤਾਂ ਬਿਹਤਰ ਹੀ ਬਾਹਰ ਆਏਗਾ। ਇਸ ਲਈ ਬਿਹਤਰ ਸੁਣਨਾ ਹੈ, ਚੰਗਾ ਸੁਣਨਾ ਹੈ, ਚੰਗਾ ਖਾਣਾ ਹੈ, ਚੰਗਾ ਦੇਖਣਾ ਹੈ, ਚੰਗਾ ਹੀ ਆਪਣੇ ਅੰਦਰ ਲੈ ਜਾਣਾ ਹੈ, ਤਾਂ ਕਿ ਚੰਗਾ ਹੀ ਬਾਹਰ ਆ ਸਕੇ। ਇਸ ਲਈ ਸਵਾਲ ਆਪਣੇ ਆਪ ਨੂੰ ਪੁੱਛਣਾ ਜ਼ਰੂਰ ਹੈ। ਸਿਰਫ ਇਦਾਂ ਨਹੀਂ ਕਿ ਇੱਥੇ ਸਤਸੰਗ 'ਚ ਸਿਰ ਹਿਲਾ ਦਿੱਤਾ, ਕਿ ਮੈਂ ਆਪਣੇ ਜੀਵਨ ਨੂੰ ਔਰ ਇਹ ਸੰਸਾਰ ਨੂੰ ਬਿਹਤਰ ਬਣਾਉਣ ਵਾਸਤੇ, ਅੱਛਾ ਬਣਾਉਣ ਵਾਸਤੇ ਕੀ ਕਰ ਸਕਦਾ ਹਾਂ। ਫਿਰ ਜੋ ਵੀ ਅੰਦਰੋਂ ਆਵਾਜ਼ ਆਵੇ ਕਿ ਭਾਈ, ਆਪਣੇ ਆਪ ਨੂੰ ਅੱਛਾ ਬਣਾਉਣ ਵਾਸਤੇ ਤੂੰ ਸਿਮਰਨ ਕਰ ਸਕਦਾ ਹੈ, ਸਤਸੰਗ ਵਿੱਚ ਬਹਿ ਸਕਦਾ ਹੈ, ਚੰਗਾ ਭੋਜਨ ਕਰ ਸਕਦਾ ਹੈ, ਐਕਸਰਸਾਈਜ਼ ਕਰ ਸਕਦਾ ਹੈ, ਜਾਂ ਆਹ ਅੱਛੀ ਚੀਜ਼ ਸੁਣ ਸਕਦਾ ਹੈ, ਆਹ ਅੱਛੀ ਚੀਜ਼ ਪੜ੍ਹ ਸਕਦਾ ਹੈ, ਤਾਂ ਫਿਰ ਜੋ ਅੰਦਰੋਂ ਆਵਾਜ਼ ਆਵੇ ਕਰੋ, ਕਿਉਂਕਿ ਇੰਨੀ ਸਮਝ ਸਾਨੂੰ ਮਾਲਕ ਨੇ ਦਿੱਤੀ ਹੋਈ ਹੈ ਕਿ ਅਸੀਂ ਇਹ ਜਾਣਦੇ ਹਾਂ ਕਿ ਕਿਹੜੀ ਚੀਜ਼ ਸਾਡੇ ਵਾਸਤੇ ਅੱਛੀ ਹੈ ਤੇ ਕਿਹੜੀ ਚੀਜ਼ ਸਾਡੇ ਵਾਸਤੇ ਮਾੜੀ ਹੈ। ਹੁਣ ਜੋ ਅੱਛੀ ਹੈ ਉਹਨੂੰ ਅਪਣਾਓ, ਤਾਂ ਜੋ ਬੁਰੀ ਹੈ ਉਹਦਾ ਤਿਆਗ ਕਰੋ। ਸਮਝਦੇ ਹੋ ਕਿ ਨਹੀਂ? ਔਰ ਵੈਸੇ ਵੀ ਹਜ਼ਰਤ ਅਲੀ ਨੇ ਬੜੀ ਪਿਆਰੀ ਗੱਲ ਕਹੀ ਹੈ। ਹਜ਼ਰਤ ਅਲੀ ਕਹਿੰਦੇ ਹੈ, ਇੱਕ ਉਹਨਾਂ ਦੀ ਬੜੀ ਪਿਆਰੀ ਲਾਈਨ ਹੈ ਜਿਹਨਾਂ ਵਿੱਚ ਉਹ ਬੜਾ ਗਹਿਰਾ ਔਰ ਪਿਆਰਾ ਰਾਜ ਦੱਸਦੇ ਹੈ। ਉਹ ਕਹਿੰਦੇ ਹੈ ਕਿ जब तक तुम्हारे अंदर क्रोध और अहंकार है, ਯਾਨੀ ਲਾਈਨ ਤਾਂ ਉਹਨਾਂ ਦੀ ਵੀ ਅਰਬੀ ਚ ਹੈ ਪਰ ਇੱਥੇ ਅਨੁਵਾਦ ਦੱਸਿਆ ਜਾ ਰਿਹਾ ਹੈ ਕਿ जब तक तुम्हारे अंदर क्रोध और अहंकार है, अपनी गिनती अच्छे इंसानों में मत करना। ਕਹਿੰਦੇ ਬੰਦਾ ਕਹਿੰਦਾ ਮੈਂ ਬਹੁਤ ਅੱਛਾ। ਕਈ ਵਾਰ ਬੰਦਾ ਨੂੰ, ਤੂੰ ਕਿੱਦਾਂ ਦਾ ਭਾਈ? ਲੈ, ਮੇਰੇ ਵਰਗਾ ਤਾਂ ਕੋਈ ਹੋਣਾ ਹੀ ਨਹੀਂ ਹੈ, ਮੈਂ ਬਹੁਤ ਅੱਛਾ, ਮੈਂ ਬਹੁਤ ਚੰਗਾ, ਮੇਰੇ ਵਰਗਾ ਕੌਣ ਹੋਣਾ ਹੈ, ਮੈਂ ਬਹੁਤ ਅੱਛਾ ਹੈ। ਅੱਛਾ ਹੈ ਬੁਰਾ? ਮੈਂ ਬਹੁਤ ਅੱਛਾ ਹਾਂ। ਪਰ ਕਹਿੰਦੇ ਯਾਦ ਰੱਖ, ਜਦ ਤੱਕ ਤੇਰੇ ਅੰਦਰ ਕ੍ਰੋਧ ਔਰ ਅਹੰਕਾਰ ਹੈ, ਉਦੋਂ ਤੱਕ ਆਪਣੀ ਗਿਣਤੀ ਕਦੀ ਅੱਛੇ ਲੋਕਾਂ 'ਚ ਨਾ ਕਰੀਂ, ਕਿਉਂਕਿ ਜੇ ਤੇਰੇ ਅੰਦਰ ਕ੍ਰੋਧ ਹੈ, ਅਹੰਕਾਰ ਹੈ, ਤਾਂ ਤੂੰ ਅੱਛਾ ਹਾਲੇ ਹੈ ਹੀ ਨਹੀਂ। ਅੱਛਾ ਹੋ ਸਕਦਾ ਹੈ, ਹਾਲੇ ਨਹੀਂ ਅੱਛਾ। ਜਿੱਦਾਂ ਬੰਦਾ ਕਹਿੰਦਾ ਕੱਪੜਾ ਚਿੱਟਾ ਜਾਂ ਕਾਲਾ ਹੈ, ਉਹ ਤੇ ਧੱਬੇ ਲੱਗੇ ਹੋਣ, ਮੈਲਾ ਹੋਵੇ, ਤਾਂ ਬੰਦਾ ਕਹਿੰਦਾ ਹੈ ਤਾਂ ਸਫੇਦ ਪਰ ਹਾਲੇ ਸਫੇਦ ਹੈ ਨਹੀਂ, ਥੋੜਾ ਇਹਨੂੰ ਧੋਣਾ ਪੈਣਾ ਹੈ, ਇਹਦੀ ਮੈਲ ਨੂੰ, ਇਹ ਤੇ ਲੱਗੇ ਦਾਗਾਂ ਨੂੰ ਸਾਫ਼ ਕਰਨਾ ਪੈਣਾ। ਜੇ ਧੋ ਦਿੱਤਾ ਜਾਵੇ ਫਿਰ ਚਿੱਟਾ ਹੋ ਸਕਦਾ ਹੈ। ਤੁਸੀਂ ਅੱਛੇ ਹੋ ਸਕਦੇ ਹੋ, ਤੁਸੀਂ ਅੱਛੇ ਬਣ ਸਕਦੇ ਹੋ, ਪਰ ਉਹ ਅੱਛੇ ਬਣਨ ਵਾਸਤੇ ਤੁਹਾਨੂੰ ਕੀ ਕਰਨਾ ਪੈਣਾ? ਅੱਛੇ ਬਣਨ ਵਾਸਤੇ ਤੁਹਾਨੂੰ ਆਪਣੀਆਂ ਕਮੀਆਂ ਨੂੰ ਦੂਰ ਕਰਨਾ ਪੈਣਾ, ਆਪਣੇ ਅੰਦਰ ਲੱਗੇ ਹੋਏ ਦਾਗਾਂ ਨੂੰ ਹਟਾਉਣਾ ਪੈਣਾ ਹੈ। ਬੁਰਾਈ ਦੇ ਦਾਗ, ਇਹ ਕ੍ਰੋਧ ਦੇ, ਅਹੰਕਾਰ ਦੇ ਦਾਗ ਜਿਹੜੇ ਨਾ ਧੋਵਾਂਗੇ ਤਾਂ ਫੇਰ ਹੀ ਸਾਡੀ ਅੱਛਾਈ ਬਾਹਰ, ਸਫਾਈ ਬਾਹਰ ਆਏਗੀ।